में मुझको चलना हो, चाहे कांटों पर मुझे चलना हो, चाहे छोड़ के देश निकलना हो, रहे ध्यान तुम्हारे।
ਦੇ ਵਿੱਚ ਖਿਆਲ ਉੱਠਦੇ ਹੈ, ਲੈ ਕੇ ਜਾਇਆ ਜਾਣਾ ਹੈ। ਉੱਥੇ ਇਹਦੇ ਉੱਤੇ ਜਿਸ ਤਰ੍ਹਾਂ ਆਪਣੇ ਬੱਚੇ ਹੁੰਦੇ ਨੇ, ਪੜਨ ਜਾਂਦੇ ਨੇ, ਖੋਜ ਹੁੰਦੀ ਹੈ ਸਰੀਰ ਦੇ ਉੱਤੇ, ਤਾਂ ਡਾਕਟਰ ਬਣਦੇ ਨੇ, ਡਾਕਟਰ ਬਣ ਕੇ ਉਹ ਮਾਨਵਤਾ ਦੀ ਸੇਵਾ ਕਰਦੇ ਨੇ। ਸੋ ਇਹ ਵੀ ਬਹੁਤ ਵੱਡੀ ਇੱਕ ਸੇਵਾ ਹੈ ਸਾਧ ਸੰਗਤ ਜੀ। ਸੋ ਬਹੁਤ ਵੱਡਾ ਉਪਰਾਲਾ ਹੈ ਪਰਿਵਾਰ ਵੱਲੋਂ।
ਜਬ ਤੱਕ ਸੂਰਜ ਚਾਂਦ ਰਹੇਗਾ,
ਮਾਤਾ ਤੇਰਾ ਨਾਮ ਰਹੇਗਾ।
ਸੱਚੇ ਸੌਦੇ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ,
ਸੱਚੇ ਸੌਦੇ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਰੀਰਦਾਨੀ ਸੱਚਖੰਡ ਵਾਸੀ ਮਾਤਾ ਸੁਰਜੀਤ ਕੌਰ ਇੰਸਾ ਅਮਰ ਰਹੇ,
ਅਮਰ ਰਹੇ।
ਸਰੀਰਦਾਨੀ ਸੱਚਖੰਡ ਵਾਸੀ ਮਾਤਾ ਸੁਰਜੀਤ ਕੌਰ ਇੰਸਾ ਅਮਰ ਰਹੇ, ਜਬ ਤੱਕ ਸੂਰਜ ਚਾਂਦ ਰਹੇਗਾ,
ਅਮਰ ਰਹੇ। ਮਾਤਾ ਤੇਰਾ ਨਾਮ ਰਹੇਗਾ।
ਜਬ ਤੱਕ ਸੂਰਜ ਚਾਂਦ ਰਹੇਗਾ,
ਮਾਤਾ ਤੇਰਾ ਨਾਮ ਰਹੇਗਾ।
ਜਬ ਤੱਕ ਸੂਰਜ ਚਾਂਦ ਰਹੇਗਾ,
ਮਾਤਾ ਤੇਰਾ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਮਾਤਾ ਸੁਰਜੀਤ ਕੌਰ ਇੰਸਾ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਸੱਚਖੰਡ ਵਾਸੀ ਮਾਤਾ ਸੁਰਜੀਤ ਕੌਰ ਇੰਸਾ ਅਮਰ ਰਹੇ,
ਅਮਰ ਰਹੇ, ਅਮਰ ਰਹੇ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ, ਧੰਨ ਧੰਨ ਸਤਿਗੁਰੂ ਤੇਰੇ।
ਇਹ ਬਹੁਤ ਵੱਡਾ ਉਪਰਾਲਾ ਹੈ, ਬਹੁਤ ਵੱਡਾ ਦਾਨ ਹੈ। ਜਿਵੇਂ ਮਾਤਾ ਸੁਰਜੀਤ ਕੌਰ ਦਾ ਪਿੰਡ ਉੱਭੋਵਾਲ ਵਿਖੇ ਹੋਇਆ ਛੇਵਾਂ ਸਰੀਰ ਦਾਨ ਹੈ, ਜੋ ਕਿ ਮੈਡੀਕਲ ਖੋਜਾਂ ਵਾਸਤੇ ਬਹੁਤ ਜ਼ਿਆਦਾ ਆਉਣ ਵਾਲੇ ਜਿਹੜੇ ਡਾਕਟਰ ਬਣਨੇ ਨੇ ਉਹਨਾਂ ਨੂੰ ਬਹੁਤ ਸਹਿਯੋਗ ਕਰੇਗਾ। ਇਹ ਜਿਹੜੀ ਪ੍ਰੇਰਨਾ ਇਹਨਾਂ ਨੂੰ ਮਿਲੀ ਹੈ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਇੰਸਾ ਜੋ ਸਰਸੇ ਦੇ ਗੁਰੂ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਕੀਤੀ ਹੈ। ਬਹੁਤ ਹੀ ਜੋ ਜਿੰਨੀ ਵੀ ਸ਼ਲਾਘਾ ਕੀਤੀ ਜਾਵੇ, ਇਹ ਬਹੁਤ ਹੀ ਵਧੀਆ ਕੰਮ ਹੈ ਤੇ ਇਸ ਨਾਲ ਡਾਕਟਰ ਬਹੁਤ ਵਧੀਆ ਬਣਨਗੇ ਤੇ ਪੂਰੀ ਰਿਸਰਚ ਹੋਏਗੀ। ਤੇ ਅਸੀਂ ਇਸ ਪਰਿਵਾਰ ਦੇ ਵੀ ਧੰਨ ਕਹਿਣ ਨੂੰ ਯੋਗ ਹਾਂ ਜੋ ਕਿ ਪਿਤਾ ਜੀ ਦੇ ਦੱਸੇ ਹੋਏ ਨਿ- ਦਿਸ਼ਾ ਨਿਰਦੇਸ਼ ਤੇ ਚੱਲੇ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਤੋ ਮਾਤਾ ਜੀ ਦੀ ਅੰਤਮ ਇੱਛਾ ਸੀ ਜੀ, ਮਾਤਾ ਜੀ ਜਦੋਂ ਸੇਵਾ ਤੇ ਜਾਂਦੇ ਸੀ ਜਾਂ ਇਹਨਾਂ ਦੀ ਇੱਛਾ ਸੀ ਵੀ ਜਿਹੜਾ ਮੇਰਾ ਸਰੀਰ ਆ ਇਹ ਮੈਡੀਕਲ ਖੋਜਾਂ ਵਾਸਤੇ ਇਹਨੂੰ ਸਰੀਰ ਦਾਨ ਕੀਤਾ ਜਾਵੇ। ਤੋ ਮਾਤਾ ਜੀ ਦੀ ਅੰਤਮ ਇੱਛਾ ਅਨੁਸਾਰ ਸਾਨੂੰ ਸਾਡੇ ਬਲਾਕ ਨਾਲ ਪਰ ਪ- ਪਿੰਡ ਦੇ ਜ਼ਿੰਮੇਵਾਰਾਂ ਵੱਲੋਂ, ਬਾਈ ਦੇ ਪਰਿਵਾਰ ਵੱਲੋਂ, ਮਾਤਾ ਜੀ ਦੇ ਵੱਲੋਂ ਸਾਡੇ ਨਾਲ ਕੰਟੈਕਟ ਕੀਤਾ ਗਿਆ। ਅਸੀਂ ਸਾਰਾ ਪ੍ਰੋਸੈਸ ਚਲਾਇਆ ਡੇਰੇ ਦੇ ਸਿਸਟਮ ਅਨੁਸਾਰ। ਹੁਣ ਇਹ ਬਾਡੀ ਹੈ ਜਿਹੜੀ ਮਹਾਰਾਜਗੰਜ ਯੂਪੀ ਦੇ ਵਿੱਚ ਮੈਡੀਕਲ ਖੋਜਾਂ ਵਾਸਤੇ ਭੇਜੀ ਜਾ ਰਹੀ ਆ। ਅਸੀਂ ਸੁਨਾਮ ਬਲਾਕ ਦੀ ਸਟੇਟ ਕਮੇਟੀ ਮੈਂਬਰ ਆ, ਸਮੁੱਚੇ ਬਲਾਕ ਦੇ ਜਿੰਨੀ ਵੀ ਸਾਧ ਸੰਗਤ ਆਈ ਆ ਪਿੰਡਾਂ ਦੇ ਵਿੱਚੋਂ ਤੇ ਹੋਰ ਵੀ ਜਿੰਨੇ ਵੀ ਇੱਥੇ ਰਿਸ਼ਤੇਦਾਰ ਦੋਸਤ ਮਿੱਤਰ ਪਹੁੰਚੇ ਨੇ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ। ਬਾਕੀ ਪਰਿਵਾਰ ਨੂੰ ਵੀ ਅਸੀਂ ਸਲੂਟ ਮਾਰਦੇ ਹਾਂ ਵੀ ਇਹਨਾਂ ਨੇ ਡੇਰਾ ਸੱਚਾ ਸੌਦਾ ਸਿੱਖਿਆ ਦੀ ਸਿੱਖਿਆ ਤੇ ਚੱਲਦੇ ਹੋਏ ਇਹ ਸਰੀਰ ਨੂੰ ਮਾਨਵਤਾ ਦੇ ਲੇਖੇ ਲਾਇਆ। ਧੰਨ ਧੰਨ ਸਤਿ।